ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕੱਟਾਂਗੇ ਜੀਨ ਦੀ ਪੈਂਟ, ਠੀਕ ਹੈ ਜੀ। ਜੀਨ ਦੀ ਪੈਂਟ ਦਾ ਪ੍ਰੋਸੈਸ ਕੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸ ਦਿਆਂ ਵੀ ਕੱਪੜਾ ਆਪਾਂ ਸਿੱਧਾ ਸਿਲਾਈ ਨਹੀਂ ਕਰਵਾਉਣਾ। ਇਹਨੂੰ 12 ਤੋਂ 15 ਘੰਟੇ ਤੁਸੀਂ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ। ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰਦੇ ਤਾਂ ਬਾਅਦ ਦੇ ਵਿੱਚ ਕੀ ਆ, ਸਾਰੀ ਪੈਂਟ ਸੁੰਗੜ ਜਾਂਦੀ ਆ। ਇਸ ਕਰਕੇ ਆਪਾਂ ਸਭ ਤੋਂ ਪਹਿਲਾਂ ਤਾਂ ਕੱਪੜੇ ਨੂੰ ਭਿਉਂ ਕੇ ਰੱਖਣਾ, ਉਸ ਤੋਂ ਬਾਅਦ ਸਿਲਾਈ ਕਰਵਾਉਣ ਦੇਣਾ, ਹਨਾ। ਆਜੋ, ਮੈਂ ਨਿਸ਼ਾਨ ਪਹਿਲਾਂ ਚੱਕ ਲਏ ਵੀ ਵੀਡੀਓ ਜ਼ਿਆਦਾ ਲੰਮੀ ਨਾ ਹੋ ਸਕੇ, ਠੀਕ ਆ ਜੀ। ਲੰਬਾਈ ਮੇਰੇ ਕੋਲ ਇਹਨਾਂ ਦੀ ਹੈਗੀ ਆ 37, ਕਮਰ ਹੈਗੀ ਆ 27.25, ਹਿੱਪ ਹੈਗੀ 30.5 ਤੇ ਮੂਹਰੀ ਹੈਗੀ 18.5 ਤੇ ਪੱਟ ਹੈਗਾ ਜੀ 19 ਇੰਚ ਤੇ ਗੋਡੇ ਦੀ ਚੱਪਣੀ ਹੈਗੀ ਆ 16 ਇੰਚ। ਆਜੋ ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ ਇਸ ਤਰ੍ਹਾਂ। ਮੂਹਰੋਂ ਹਲਕਾ ਜਿਹਾ ਇਸ ਤਰ੍ਹਾਂ ਫੱਟੀ ਦੀ ਸਹਾਇਤਾ ਦੇ ਨਾਲ ਤੁਸੀਂ ਚੱਕ ਦੇਣਾਗਾ। ਥੋੜੀ ਫੱਟੀ ਲਾਉਣੀ ਹੈ ਇਹਦੇ ਵਿੱਚ, ਦੂਸਰੀ ਪੈਂਟ ਤੋਂ ਇਹਦਾ ਥੋੜਾ ਜਿਹਾ ਫਰਕ ਹੁੰਦਾ ਇਸ ਤਰ੍ਹਾਂ, ਠੀਕ ਹੈ ਜੀ। ਆਪਾਂ 1 ਇੰਚ ਫੀਤਾ ਬੈਲਟ ਦਾ ਉੱਪਰ ਕੱਢ ਦੇਣਾ। ਲੰਬਾਈ ਆਪਣੇ ਕੋਲ ਹੈਗੀ ਪੈਂਟ ਦੀ 37 ਇੰਚ। ਜੇਕਰ ਤੁਸੀਂ ਸਿਲਾਈ ਦੂਹਰੀ ਕਰਨੀ ਆ ਤਾਂ 3 ਇੰਚ ਦਾ ਮਾਰਜਨ ਰੱਖ ਲੈਣਾ, ਜੇ ਸਿੰਗਲ ਸਿਲਾਈ ਕਰਨੀ ਆ ਤਾਂ 2 ਤੋਂ 2.5 ਦਾ ਰੱਖ ਸਕਦੇ ਹੋ, ਹਨਾ। ਉਸ ਤੋਂ ਬਾਅਦ ਝੋਲੀ ਕਿਵੇਂ ਰੱਖਣੀ ਆ, ਜਿਹਦੀ ਮੰਨ ਕੇ ਚਲੋ ਕਮਰ 36 ਤੋਂ ਨੀਚੇ ਨੀਚੇ ਆ, ਤੁਸੀਂ ਮੰਨ ਕੇ ਚਲੋ ਆਪਾਂ ਇੱਥੋਂ ਲੰਬਾਈ ਲਗਾਈ ਸੀ, ਆ ਦੇਖੋ ਇੱਥੇ ਹੋ ਗਈ ਆਪਣੀ 37 ਇੰਚ। ਇਧਰੋਂ ਹੁਣ ਤੁਸੀਂ 37 ਇੰਚ ਤੋਂ ਫੀਤਾ ਚੱਕਣਾ ਐਸ ਨਿਸ਼ਾਨ ਤੋਂ, ਠੀਕ ਆ ਜੀ, ਤਿਆਰ ਵਾਲੇ ਤੋਂ। 37 ਦੇ ਵਿੱਚੋਂ ਤੁਸੀਂ 1 ਇੰਚ ਕੱਢ ਦੇਣਾ। ਆ ਦੇਖੋ 27 ਇੰਚ ਤੇ ਤੁਹਾਡੀ ਝੋਲੀ ਬਿਲਕੁਲ ਸਹੀ ਆਊਗੀ, ਯਾਨੀ ਕਿ ਲੰਬਾਈ ਦੇ ਵਿੱਚੋਂ ਤੁਸੀਂ 10 ਇੰਚ ਕੱਢ ਦੇਣਾ। ਜੇ ਨਹੀਂ ਸਮਝ ਆਈ, ਮੈਂ ਦੁਬਾਰੇ ਫੇਰ ਰਿਪੀਟ ਕਰ ਦੇਣਾ। 1 ਇੰਚ ਫੀਤੇ ਨੂੰ ਉੱਪਰ ਕੱਢ ਲਓ ਤੁਸੀਂ, ਜਿੱਥੇ ਆਪਣੀ ਪੂਰੀ ਲੰਬਾਈ ਆ ਉੱਥੇ ਨਿਸ਼ਾਨ ਲਗਾਓ, ਇੱਕ ਇੱਕ ਲਗਾਓ ਜਿੰਨਾ ਆਪਾਂ ਮਾਰਜਨ ਰੱਖਣਾ ਵਿੱਚ ਉਹਦਾ। ਆਪਾਂ 3 ਇੰਚ ਮਾਰਜਨ ਰੱਖਿਆ ਤਾਂ 3 ਇੰਚ ਦਾ ਨਿਸ਼ਾਨ ਲਗਾਇਆ। 37 ਪਲੱਸ 3 40। ਹੁਣ ਆਪਾਂ ਇਧਰੋਂ ਨਿਸ਼ਾਨ ਲਗਾਵਾਂਗੇ। ਆ ਦੇਖੋ 37 ਚ 10 ਕੱਢੇ 27। ਪਰ ਜੀਨ ਦੀ ਝੋਲੀ ਆਪਾਂ ਨੂੰ ਥੋੜੀ ਜਿਹੀ ਦੂਸਰੀ ਪੈਂਟ ਨਾਲੋਂ ਵੱਡੀ ਰੱਖਣੀ ਪੈਂਦੀ ਹੈ। ਕਈ ਵਾਰੀ ਕਸਟਮਰ ਪੇਟ ਦੇ ਉੱਪਰ ਜ਼ਿਆਦਾ ਕਰਕੇ ਬੰਨ੍ਹ ਲੈਂਦਾ ਹਨਾ, ਫਿਰ ਇਹ ਜ਼ਿਆਦਾ ਨਾਲ ਲੱਗ ਜਾਂਦੀ ਹੈ। ਇਹਨੂੰ ਤੁਸੀਂ 2-3 ਸੂਤ ਦਾ ਫਰਕ ਪਾ ਲਿਆ ਕਰੋ ਇਸ ਤਰ੍ਹਾਂ, ਦੇਖੋ, ਠੀਕ ਹੈ। ਜੇ ਮੈਂ ਪਾਇਆ 3 ਸੂਤ, 27 ਬਣਦਾ ਸੀ, ਆਪਾਂ ਇਹਨੂੰ 6.75 ਤੇ ਲਗਾਇਆ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਆਹ ਨਿਸ਼ਾਨ ਲਗਾਉਣਾ ਪੱਟ ਦਾ, ਜਿੰਨਾ ਇਹਦਾ ਅੱਧ ਬਣਦਾ ਹਨਾ, ਅੱਧ ਤੋਂ ਵੀ ਵੱਧ ਉੱਪਰ ਨੂੰ ਲੈ ਲਿਆ ਕਰੋ ਇਸ ਤਰ੍ਹਾਂ। ਤੇ ਆਹ ਨਿਸ਼ਾਨ ਨੂੰ ਤੁਸੀਂ ਇੱਥੋਂ 10.25 ਆਪਣਾ, ਇਧਰੋਂ ਵੀ ਤੁਸੀਂ 10.25 ਕਰਕੇ ਇਹਦਾ ਸੈਂਟਰ ਕਰ ਲੈਣਾ। 10.25 ਦਾ ਅੱਧ ਹੋ ਗਿਆ 5.25। ਦੁਬਾਰੇ ਫੇਰ ਰਿਪੀਟ ਕਰਦੇ ਹਾਂ। ਐਸ ਨਿਸ਼ਾਨ ਤੋਂ, ਪੱਟ ਵਾਲੇ ਤੋਂ ਹਨਾ, 10.25 ਇੰਚ, ਇੱਥੋਂ ਵੀ ਤੁਸੀਂ 10.25 ਇੰਚ ਦੇ ਨਿਸ਼ਾਨ ਲਗਾ ਕੇ ਉਹਦਾ ਅੱਧ ਕਰ ਲਓ। 10.25 ਦਾ ਅੱਧ ਹੋ ਗਿਆ 5.25, ਠੀਕ ਆ ਜੀ, 5.1 ਸੂਤ ਬਣਦਾ। ਹੁਣ ਆਪਣੀ ਮੂਹਰੀ ਹੈਗੀ ਹੈ ਜੀ ਇਹਦੀ 18.5, 18.5 ਦਾ ਅੱਧ ਹੋ ਗਿਆ 9.25।
ਇਹ ਆ ਲਓ, ਠੀਕ ਆ ਜੀ। 18.5 ਆਪਣੀ ਮੂਹਰੀ ਆ ਤੇ ਗੋਡੇ ਦੀ ਚੱਪਣੀ ਜਿਹੜੀ ਹੈਗੀ ਆ ਉਹ ਆਪਣੀ ਹੈਗੀ ਆ 16 ਇੰਚ। ਆਪਾਂ ਇਹਨੂੰ 16 ਤੇ ਹੀ ਨਿਸ਼ਾਨ ਲਗਾਵਾਂਗੇ। ਝੋਲੀ ਜੇ ਤੁਸੀਂ ਨਹੀਂ ਪਤਾ ਲੱਗਦਾ ਹਨਾ ਕਿੰਨੀ ਬਣ ਕੇ ਰਹਿ ਜੂ ਪੈਂਟ ਦੀ, ਤਾਂ ਇਸ ਨਿਸ਼ਾਨ ਤੋਂ ਤੁਸੀਂ ਇਸ ਤਰ੍ਹਾਂ ਹਲਕੇ ਹਲਕੇ ਲਓ ਫੀਤਾ ਘੁਮਾ ਲੈਣਾ, ਇਹਦੀ ਝੋਲੀ ਬਣ ਕੇ 10.75 ਤਿਆਰ ਰਹਿ ਜਾਊਗੀ। ਠੀਕ ਆ, ਆਪਾਂ ਹੁਣ ਇਹ ਨਿਸ਼ਾਨਾਂ ਦੇ ਉੱਪਰ ਉੱਪਰ ਕੱਟਾਂਗੇ। ਜੇ ਫਿਰ ਵੀ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ ਹਨਾ, ਤੁਸੀਂ ਮੈਨੂੰ ਫੋਨ ਕਰ ਸਕਦੇ ਹੋ ਜਾਂ ਕਮੈਂਟ ਬਾਕਸ 'ਚ ਜਾ ਕੇ ਕਮੈਂਟ ਕਰ ਦਿਆ ਕਰੋ, ਫਿਰ ਉਸ ਚੀਜ਼ ਦਾ ਤੁਹਾਨੂੰ ਜਵਾਬ ਮਿਲੂਗਾ। ਠੀਕ ਆ, ਹੁਣ ਆਪਾਂ ਇਹ ਨਿਸ਼ਾਨਾਂ ਦੇ ਉੱਪਰ ਉੱਪਰ ਕੱਟਾਂਗੇ। ਆਹ ਚੀਜ਼ ਆਪਾਂ ਨੇ ਅੱਧਾ ਇੰਚ, ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਪਜਾਮੇ ਦੇ ਤੇ ਪੈਂਟ ਦੇ ਆਪਾਂ ਨੇ ਛੱਡਣਾ ਹੀ ਛੱਡਣਾ ਤਾਂ ਕਿ ਖੁੰਝ ਨਾ ਬਣੇ ਹਨਾ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਇੱਧਰਲਾ ਨਿਸ਼ਾਨ ਬੱਚਾ ਪਤਲਾ ਹਨਾ, ਜਿਹਦੀ ਪੈਂਟ ਆ ਇਹ, ਤਾਂ ਕਰਕੇ ਆਪਾਂ ਨਹੀਂ ਤਾਂ ਆਹ ਨਿਸ਼ਾਨ ਵੀ ਲਾਉਣੇ ਹੁੰਦੇ ਆ। ਇਹਦੀ ਕਮਰ ਇੱਥੇ ਪੂਰੀ ਹੋ ਗਈ ਸੀ ਆਪਣੇ ਕੋਲੇ, ਤਾਂ ਆਪਾਂ ਬਾਹਰਲੇ ਨਿਸ਼ਾਨ ਤੇ ਹੀ ਕੱਟਾਂਗੇ ਇਸ ਤਰ੍ਹਾਂ। ਵੀਡੀਓ ਪੂਰੀ ਧਿਆਨ ਦੇ ਨਾਲ ਦੇਖਿਆ ਕਰੋ ਹਨਾ, ਸਕਿਪ ਨਾ ਕਰਿਆ ਕਰੋ, ਫਿਰ ਪੂਰੀ ਚੀਜ਼ ਦੀ ਸਮਝ ਨਹੀਂ ਲੱਗਦੀ ਜੀ। ਬਾਕੀ ਆਪਣੇ ਕੋਲੇ ਜੀਨ ਦਾ ਕੱਪੜਾ ਵੀ ਹੁੰਦਾ ਜੀ, ਤੁਸੀਂ ਚਾਹੋ ਤਾਂ ਫੋਨ ਕਰਕੇ ਮੈਨੂੰ ਆਰਡਰ ਦੇ ਕੇ ਆਨਲਾਈਨ ਵੀ ਤੁਸੀਂ ਨਾਪ ਦੇ ਸਕਦੇ ਹੋ। ਕਿਸੇ ਵੀ ਕੰਟਰੀ 'ਚ ਬੈਠੇ ਹੋ ਜਾਂ ਪੰਜਾਬ ਦੇ ਕਿਸੇ ਵੀ ਪਿੰਡ 'ਚ ਬੈਠੇ ਹੋ, ਮੈਨੂੰ ਤੁਸੀਂ ਆਨਲਾਈਨ ਨਾਪ ਦੇ ਕੇ ਆਪਣੀ ਜੀਨ ਦੀ ਪੈਂਟ ਬਣਵਾ ਸਕਦੇ ਹੋ। ਕੱਪੜੇ ਦੀ ਫੁੱਲ ਗਾਰੰਟੀ ਹੋਊਗੀ ਹਨਾ, ਤੇ ਸਿਲਾਈ ਦੀ ਪੂਰੀ ਬਿਲਕੁਲ ਸਹੀ ਆਉਣਗੇ ਤੁਹਾਡੇ ਕੱਪੜੇ। ਮੈਂ ਆਪਣਾ ਨੰਬਰ ਨਾ ਕਮੈਂਟ ਬਾਕਸ 'ਚ ਛੱਡ ਦੂੰਗਾ, ਜੇ ਕੋਈ ਭਰਾ ਹਨਾ ਨਹੀਂ ਆ ਸਕਦਾ ਤਾਂ ਉਹ ਆਪਣਾ ਰੰਗ ਪਸੰਦ ਕਰਕੇ ਮੈਨੂੰ ਨਾਪ ਦੇ ਸਕਦਾ ਆਨਲਾਈਨ ਘਰੇ ਬੈਠੇ। ਹੁਣ ਆਪਾਂ ਨਿਸ਼ਾਨ ਦੇ ਉੱਪਰ ਉੱਪਰ ਬਾਹਰ ਕੱਟਾਂਗੇ। ਬਾਕੀ ਆਪਣੇ ਕੋਲੇ ਤੁਹਾਨੂੰ ਮੈਂ ਪਹਿਲੋਂ ਵਾਲੀ ਵੀਡੀਓ ਵੀ ਦੱਸਿਆ ਸੀ ਹਨਾ ਜੀ, ਲੇਡੀ ਸੂਟਾਂ ਦਾ ਕੰਮ ਵੀ ਨਾਲ ਨਾਲ ਸ਼ੁਰੂ ਕਰਤਾ ਦੁਬਾਰੇ। ਪਹਿਲੋਂ ਟਾਈਮ ਦੀ ਘਾਟ ਹੋਣ ਕਰਕੇ ਬੰਦ ਕਰਨਾ ਪਿਆ ਸੀ ਆਪਾਂ ਨੂੰ। ਤੁਸੀਂ ਕਿਸੇ ਵੀ ਤਰ੍ਹਾਂ ਦੇ ਲੇਡੀ ਸੂਟ ਆਪਣੇ ਤੋਂ ਬਣਾਉਣਾ ਚਾਹੁੰਦੇ ਹੋ ਹਨਾ, ਉਹ ਵੀ ਨਾਲ ਨਾਲ ਬਣਾਉਣੇ ਆਪਾਂ। ਜਿਹੜੀਆਂ ਭੈਣਾਂ ਮੇਰੀਆਂ ਨੇ ਬਾਹਰੋਂ ਆਉਣਾ ਹੁੰਦਾ ਹਨਾ, ਕੈਨੇਡਾ ਜਾਂ ਅਮਰੀਕਾ ਚੋਂ, ਉਹ ਸਾਨੂੰ ਪਹਿਲਾਂ ਦਿਆ ਕਰੋ ਕੰਮ ਤਾਂ ਕਿ ਅਸੀਂ ਤੁਹਾਨੂੰ ਟਾਈਮ ਸਿਰ ਦੇ ਸਕੀਏ ਹਨਾ। ਤੁਸੀਂ ਜਦੋਂ ਆ ਜਾਂਦੇ ਹੋ ਫਿਰ ਐਡੀ ਛੇਤੀ ਕੰਮ ਬਣਦਾ ਨਹੀਂ, ਕੰਮ ਬਰੀਕੀ ਹੁੰਦਾ ਲੇਡੀ ਸੂਟਾਂ ਦਾ। ਇਸ ਕਰਕੇ ਸਾਨੂੰ ਪਹਿਲਾਂ ਤੁਸੀਂ ਆਰਡਰ ਦੇ ਦਿਆ ਕਰੋ ਆਉਣ ਤੋਂ ਪਹਿਲਾਂ, ਤਾਂ ਕਿ ਵਧੀਆ ਅਸੀਂ ਕਢਾਈ ਕਢੂਈ ਕਰਵਾ ਕੇ ਤੁਹਾਡੇ ਕੰਮ ਨੂੰ ਤਿਆਰ ਕਰ ਸਕੀਏ। ਹੁਣ ਆਪਾਂ ਇਹਦੇ ਥੋੜ੍ਹੀ ਥੋੜ੍ਹੀ ਪ੍ਰੈਸ ਮਾਰ ਲਾਂਗੇ ਇਸ ਤਰ੍ਹਾਂ। ਵੀਡੀਓ ਵਧੀਆ ਲੱਗਦੀ ਹੈ ਨਾ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਜਿਹੜੇ ਮੇਰੇ ਭਰਾ ਨਵੇਂ ਚੈਨਲ ਤੇ ਜੁੜੇ ਆ, ਉਹ ਚੈਨਲ ਨੂੰ ਫੋਲੋ ਕਰ ਲਓ ਤਾਂ ਕਿ ਨਵੀਂ ਨਵੀਂ ਵੀਡੀਓ ਤੁਹਾਡੇ ਕੋਲੇ ਆ ਸਕਣ। ਇਸ ਤਰ੍ਹਾਂ ਇਹਨੂੰ ਵਿਛਾਵਾਂਗੇ ਆਪਾਂ।
ਆਪਾਂ ਇਹਦੇ ਵਿੱਚ ਪੱਟ ਦੇ ਵਿੱਚ ਮਾਰਜਨ ਜ਼ਰੂਰ ਰੱਖਣਾ, ਕਈ ਵਾਰੀ ਕੱਪੜਾ ਧੋਣ ਤੋਂ ਬਾਅਦ ਵੀ ਫਿਟਿੰਗ ਲੈ ਲੈਂਦਾ ਹਨਾ, ਤਾਂ ਕਿ ਆਪਾਂ ਖੋਲ ਸਕੀਏ। ਇੱਧਰੋਂ ਆਪਾਂ ਪੱਟ ਆਪਣਾ ਹੈਗਾ ਤਿਆਰ 20 ਇੰਚ, ਆਪਾਂ ਹਲਕਾ ਜਿਹਾ ਇਹਨੂੰ ਵੱਧ ਰੱਖਾਂਗੇ ਬੈਕ ਤੋਂ ਇਸ ਤਰ੍ਹਾਂ, ਠੀਕ ਹੈ ਜੀ। ਬੈਕ ਝੋਲੀ ਵੀ ਥੋੜੀ ਚੱਕਾਂਗੇ, ਜ਼ਿਆਦਾ ਨਹੀਂ ਚੱਕਦੇ ਬੱਚੇ ਦੀ। ਕਮਰ ਹੈਗੀ ਜੀ ਆਪਣੇ ਕੋਲੇ 28 ਤੋਂ ਘੱਟ ਆ, 7 ਚੌਕਾ 28, 7 ਤੇ 4 11 ਬਣਦਾ ਸੀ, ਆਪਾਂ ਇਹਨੂੰ ਇੱਥੋਂ 10.5 ਹੀ ਪਾਵਾਂਗੇ। ਇਧਰੋਂ 1.75 ਇੰਚ, ਇਧਰੋਂ ਵੀ 1.5 1.75 ਹੀ ਰੱਖਣਾ, ਜ਼ਿਆਦਾ ਨਹੀਂ ਰੱਖਣਾ। ਹੁਣ ਆਪਾਂ ਨੇ ਇਹ ਨਿਸ਼ਾਨ ਵੀ ਚੱਕ ਲਾਂਗੇ ਬੈਕ ਦੇ ਇਸ ਤਰ੍ਹਾਂ। ਥੋੜਾ ਜਿਹਾ ਤੁਸੀਂ ਨਾ ਇਹਨੂੰ ਨੀਚੇ ਨੂੰ ਤਿਰਛਾ ਰੱਖਣਾ, ਬਿਲਕੁਲ ਸਿੱਧਾ ਨਿਸ਼ਾਨ ਨਹੀਂ ਲਗਾਉਣਾ। ਇਸ ਤਰ੍ਹਾਂ ਹੀ ਆਪਣੇ ਆਹ ਨਿਸ਼ਾਨ ਲਗਾਉਣਾ ਬੈਕ ਵਾਲੀ ਝੋਲੀ ਦਾ, ਠੀਕ ਆ। ਇਸ ਨਿਸ਼ਾਨ ਤੋਂ ਤੁਸੀਂ ਇਹਨੂੰ ਇਹਦੇ ਨਾਲ ਮਿਲਾ ਦੇਣਾ। ਅੰਦਰਲਾ ਨਿਸ਼ਾਨ ਆਪਾਂ ਨਾ ਜ਼ਿਆਦਾ ਆਹ ਚੀਜ਼ ਨਹੀਂ ਲਗਾਉਣੀ ਹੈ ਨਾ, ਫਿਰ ਵਲ ਪੈਣ ਲੱਗ ਜਾਂਦਾ। ਇੱਥੋਂ ਆਪਾਂ ਨੂੰ ਇਸ ਨਿਸ਼ਾਨ ਦੇ ਨਾਲ ਨਾਲ ਮਿਲਾਵਾਂਗੇ। ਬਾਕੀ ਜੇ ਤੁਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ ਹਨਾ, ਅਸੀਂ ਉਸੇ ਟੌਪਿਕ ਤੇ ਲੈ ਕੇ ਆਵਾਂਗੇ। ਕਿਸੇ ਵੀ ਚੀਜ਼ ਤੇ ਤੁਹਾਨੂੰ ਨਹੀਂ ਸਮਝ ਆਉਂਦੀ ਹਨਾ, ਜਾਂ ਮੇਰੀਆਂ ਭੈਣਾਂ ਨੂੰ ਲੇਡੀ ਸੂਟ ਬਾਰੇ ਕੋਈ ਚੀਜ਼ ਪੁੱਛਣੀ ਹੈ ਜਾਂ ਬਣਵਾਉਣ ਬਾਰੇ ਹਨਾ, ਉਹ ਕਮੈਂਟਾਂ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰ ਲਿਆ ਕਰੋ। ਇਧਰੋਂ ਹਲਕੀ ਹਲਕੀ ਆਪਾਂ ਨੇ ਇਹਦੀ ਗੋਲਾਈ ਦੇ ਦੇਣੀ ਆ ਇਸ ਤਰ੍ਹਾਂ, ਠੀਕ ਹੈ ਜੀ। ਇਧਰੋਂ ਮੈਂ ਤੁਹਾਨੂੰ ਪਹਿਲਾਂ ਵੀ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਸੀ ਨਾ, ਆਪਾਂ ਨੇ ਹਲਕਾ ਜਿਹਾ ਇਹਨੂੰ ਡਾਊਨ ਰੱਖਣਾ ਤਾਂ ਕਿ ਅੰਦਰੋਂ ਪੈਂਟ ਜਾਂ ਪਜਾਮਾ ਉੱਪਰ ਨਾ ਚੜ੍ਹ ਸਕੇ। ਲਓ ਜੀ, ਹੁਣ ਆਪਾਂ ਇਹਦੀ ਹੁਣ ਬੈਕ ਝੋਲੀ ਇਸ ਤਰ੍ਹਾਂ ਮਿਣ ਲੈਣੀ ਆ। ਲਓ, ਆਪਣੀ ਬੈਕ ਝੋਲੀ ਰਹਿ ਜੂ ਜੀ 12.5 ਬਣ ਕੇ ਤਿਆਰ। ਇਧਰੋਂ ਆਪਾਂ ਨੇ ਆਹ ਚੀਜ਼ ਦੇਖਣੀ ਆ, ਠੀਕ ਆ। ਹੁਣ ਆਪਾਂ ਇਹ ਨਿਸ਼ਾਨਾਂ ਦੇ ਉੱਪਰ ਉੱਪਰ ਇਹਨੂੰ ਕੱਟ ਦਿਆਂਗੇ ਇਸ ਤਰ੍ਹਾਂ। ਵੀਡੀਓ ਵਧੀਆ ਲੱਗਦੀ ਹੈ ਤਾਂ ਨਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਸਾਨੂੰ ਮੋਟੀਵੇਟ ਹੋ ਕੇ ਅੱਗੇ ਅੱਗੇ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਲੈ ਕੇ ਆ ਸਕੀਏ ਨਵੇਂ ਨਵੇਂ ਟੌਪਿਕਾਂ ਤੇ ਹਨਾ। ਬਾਕੀ ਜਦੋਂ ਆਪਣੀਆਂ ਇਹ ਸਾਰੀਆਂ ਵੀਡੀਓ ਪੂਰੀਆਂ ਹੋ ਗਈਆਂ ਕਟਿੰਗ ਦੀਆਂ, ਉਸ ਤੋਂ ਬਾਅਦ ਹੀ ਆਪਾਂ ਨਾ ਸਿਲਾਈ ਦੀ ਸ਼ੁਰੂ ਕਰਾਂਗੇ ਹਨਾ। ਕਈ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਵੀ ਬਾਈ ਜੀ ਤੁਸੀਂ ਸਿਲਾਈ ਬਾਰੇ ਵੀ ਦੱਸੋ ਹਨਾ। ਅਜੇ ਆਪਣਾ ਆਹੀ ਕੰਮ ਬਹੁਤ ਪਿਆ ਹਨਾ ਜੀ, ਕਟਾਈ ਵਾਲਾ ਤੁਹਾਨੂੰ ਦੱਸਣ ਵਾਲਾ। ਉਸ ਤੋਂ ਬਾਅਦ ਬਾਅਦ ਆਪਾਂ ਨੇ ਸ਼ੁਰੂ ਕਰਾਂਗੇ ਇਹ ਸਿਲਾਈ ਦਾ ਨਾਲ ਨਾਲ।
ਬਾਕੀ ਮੈਂ ਤੁਹਾਨੂੰ ਸੁਬਾਹ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਹੈ ਨਾ, ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਸਮਾਨ ਬਾਰੇ ਨਹੀਂ ਪਤਾ ਲੱਗਦਾ ਵੀ ਕਿੱਥੋਂ ਕਿਹੜੀ ਚੀਜ਼ ਸਹੀ ਮਿਲਦੀ ਆ, ਉਹ ਤੁਸੀਂ ਮੈਨੂੰ ਫੋਨ ਵੀ ਕਰ ਸਕਦੇ ਹੋ, ਹਨਾ। ਉਹ ਅਸੀਂ ਤੁਹਾਨੂੰ ਫੋਨ ਤੇ ਦੱਸ ਦਿਆਂਗੇ ਸਾਰਾ ਵੀ ਕਿਹੜੀ ਚੀਜ਼ ਕਿੱਥੋਂ ਸਹੀ ਮਿਲੂਗੀ। ਲਓ ਜੀ, ਇਹ ਆਪਣੀ ਪੈਂਟ ਹੋ ਗਈ ਤਿਆਰ। ਦਿਨੇ ਓਨਾ ਟਾਈਮ ਨਹੀਂ ਹੁੰਦਾ ਕਿਉਂਕਿ ਕਸਟਮਰ ਆਉਂਦੇ ਰਹਿੰਦੇ ਦੁਕਾਨ ਤੇ, ਤਾਂ ਵੀਡੀਓ ਵਿੱਚੋਂ ਕੱਟੀ ਜਾਂਦੀ ਆ। ਹੁਣ ਆਪਾਂ ਨੇ ਇੱਥੇ ਨਿਸ਼ਾਨ ਲਗਾ ਕੇ ਲਿਖ ਦੇਣਾ ਜਿੰਨੀ ਲੰਬਾਈ ਆ, ਇੱਥੋਂ ਗੋਡੇ 'ਚ ਆਪਣੀ ਜਿੰਨੀ ਹੈਗੀ ਆ ਉਹ, ਠੀਕ ਆ। ਇਧਰ ਆਪਾਂ ਲਿਖਾਂਗੇ ਜਿਵੇਂ ਆਹ ਦੇਖੋ, ਮੈਂ ਤੁਹਾਨੂੰ ਲਿਖ ਕੇ ਦਿਖਾ ਦਿੰਦਾ। ਇਹਦੀ ਲੰਬਾਈ ਆਪਾਂ ਨੇ 37 ਇੰਚ ਤਿਆਰ ਰੱਖਣੀ ਆ, ਆਪਾਂ ਇੱਥੋਂ 37 ਰੱਖਾਂਗੇ। ਮੂਹਰੀ ਜਿੰਨੀ ਰੱਖਣੀ ਆ ਹਨਾ 18.5, ਉਹ ਤੁਸੀਂ ਇੱਥੇ 18.5 ਲਿਖ ਦੇਣਾ। ਪੱਟ ਆਪਣੇ ਕੋਲੇ ਇਹਨਾਂ ਦਾ ਆਪਾਂ ਥੋੜ੍ਹਾ ਜਿਹਾ ਵਧਾ ਲਿਆ ਸੀਗਾ, ਉਹ 19.5 ਇੰਚ ਆਪਾਂ ਨੇ ਰੱਖਣਾ। ਕਮਰ ਹੈਗੀ ਇਹਨਾਂ ਦੀ 27.25, ਉਹ ਆਪਾਂ ਇੱਥੋਂ 27.25 ਰੱਖਾਂਗੇ। ਠੀਕ ਆ ਜੀ, ਮੈਂ ਦੁਬਾਰੇ ਫੇਰ ਰਿਪੀਟ ਕਰਨਾ, ਜੀਨ ਦੀ ਪੈਂਟ ਤੁਸੀਂ ਬਿਨਾਂ ਧੋਣ ਤੋਂ ਨਹੀਂ ਸਟਿਚ ਕਰਾਉਣੀ, ਠੀਕ ਆ, ਨਹੀਂ ਤਾਂ ਉਹ ਸੁੰਗੜ ਕੇ ਬਹੁਤ ਜ਼ਿਆਦਾ ਤੁਹਾਨੂੰ ਬਾਅਦ ਚ ਦਿੱਕਤ ਆਊਗੀ। ਕੱਪੜੇ ਨੂੰ 10 ਤੋਂ 15 ਘੰਟੇ ਭਿਉਂ ਕੇ ਰੱਖਣਾ। ਆਈਂ ਮੈਂ ਤੁਹਾਨੂੰ ਦੱਸਿਆ ਸੀ ਕਾਟਨ ਦੇ ਜਿਹੜੇ ਕੁੜਤੇ ਪਜਾਮੇ ਆ, ਉਹ ਵੀ ਤੁਸੀਂ ਭਿਉਂ ਕੇ ਫਿਰ ਸਿਲਾਈ ਕਰਾਇਆ ਕਰੋ, ਨਹੀਂ ਤਾਂ ਉਹ ਬਾਅਦ ਦੇ ਵਿੱਚ ਸਾਰੀਆਂ ਬਾਹਾਂ ਤੇ ਸਾਰਾ ਸੂਟ ਹੀ ਖਰਾਬ ਹੋ ਜਾਂਦਾ, ਫਿਟਿੰਗ ਜ਼ਿਆਦਾ ਹੋ ਜਾਂਦੀ ਆ। ਠੀਕ ਆ, ਵੀਡੀਓ ਵਧੀਆ ਲੱਗੀ ਤਾਂ ਅੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।